ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ। ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਿਸਾਨੀ ਦੀ ਕਰ ਲੈਂਦੇ ਹਾਂ। ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਵਿੰਨੇ ਗਏ ਨੇ। ਸਰਵਣ ਸਿੰਘ ਪੰਧੇਰ ਨੇ ਆਖਿਆ ਕਿ ਦੋਵਾਂ ਬਾਰਡਰਾਂ ਦੇ ਉੱਤੇ ਚੱਲ ਰਹੇ ਮੋਰਚੇ ਨੂੰ ਕੇਂਦਰ ਸਰਕਾਰ ਆਪਣੀਆਂ ਏਜੰਸੀਆਂ ਦੇ ਰਾਹੀਂ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਵੱਡੇ ਇਲਜ਼ਾਮ ਲਗਾਏ ਗਏ ਨੇ। ਪੰਧੇਰ ਨੇ ਆਖਿਆ ਕਿ ਮੋਦੀ ਸਰਕਾਰ 3 ਕਰੋੜ ਪੰਜਾਬੀਆਂ ਤੋਂ ਵੱਡੀ ਨਹੀਂ, ਜੇਕਰ ਪੰਜਾਬੀਆਂ ਨੇ ਇੱਕ ਮਨ ਬਣਾ ਲਿਆ ਤਾਂ ਵੱਡੇ ਵੱਡੇ ਤਖਤ ਜਿਹੜੇ ਨੇ ਪੰਜਾਬੀ ਹਿਲਾ ਸਕਦੇ ਨੇ ਤੇ ਕੋਈ ਵੀ ਦੁਨੀਆ ਦੀ ਤਾਕਤ ਇਸ ਮੋਰਚੇ ਨੂੰ ਜਿੱਤਣ ਤੋਂ ਨਹੀਂ ਰੋਕ ਸਕਦੀ। ਉਹਨਾਂ ਨੇ ਕਿਹਾ ਕਿ ਕੱਲ ਕਿਸਾਨਾਂ ਦਾ 101 ਮਰਜੀਵੜਾ ਜਥਾ ਦਿੱਲੀ ਕੂਚ ਕਰੇਗਾ। ਉਹਨਾਂ ਨੇ ਕਿਹਾ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ ਕਿਸਾਨਾਂ ਦਾ ਮੋਰਚਾ ਕੇਂਦਰ ਸਰਕਾਰ ਦੇ ਲਈ ਸਿਰਦਰਦੀ ਜਿਹੜਾ ਉਹ ਬਣਿਆ ਹੋਇਆ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ, ਜਾਣਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ। ਬੇਨਤੀ ਆ ਵੀ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ ਵਾ, ਮੋਦੀ ਦੀ ਸਰਕਾਰ, ਉਹਦੀਆਂ ਪੂਰੀਆਂ ਏਜੰਸੀਆਂ ਔਰ ਚਾਹੇ ਕੋਈ ਵੀ ਸਰਕਾਰਾਂ ਹੋਣ, ਉਹਦੀਆਂ ਏਜੰਸੀਆਂ ਪੂਰਾ ਜ਼ੋਰ ਲਾ ਰਹੀਆਂ ਨੇ ਵੀ ਕੁਝ ਗੱਲਾਂ ਨੂੰ ਸਾਬਤ ਕੀਤਾ ਜਾ ਸਕੇ, ਲੋਕਾਂ 'ਚ ਇਹ ਦਵੰਦਵਾਦ ਪੈਦਾ ਕੀਤਾ ਜਾ ਸਕੇ ਵੀ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ, ਔਰ ਉਹ ਕਿਸਾਨਾਂ ਵਾਲੀ ਫੁੱਟ ਨੂੰ ਵਿਸ਼ੇਸ਼ ਕਰਕੇ ਉਭਾਰਨ ਦਾ ਯਤਨ ਕਰ ਰਹੇ ਆ ਵੀ ਲੋਕ ਇਕਮੁੱਠ ਨਾ ਹੋਣ। ਮੈਂ ਕਹਿੰਦਾ ਪੰਜਾਬੀਓ, ਪੰਜਾਬ ਦੇ 3 ਕਰੋੜ ਜਨਤਾ ਤੋਂ ਮੋਦੀ ਸਰਕਾਰ ਵੱਡੀ ਨਹੀਂ ਹੈਗੀ। ਇਹ ਪੰਜਾਬ ਦੇ ਲੋਕਾਂ ਦਾ ਅਪਮਾਨ ਹੋਊਗਾ। ਇਧਰਲੇ ਪਾਸੇ ਹਰਿਆਣਾ ਵਾ, ਇੰਨੀ ਆਬਾਦੀ 2.5-3 ਕਰੋੜ ਦੇ ਲਾਗੇ ਹਰਿਆਣੇ ਦੀ ਹੈਗੀ, ਜਿਹੜੀ ਸਿੱਧੇ ਸੰਘਰਸ਼ 'ਚ ਪਏ ਹੋਏ ਆ। ਬਾਕੀ ਸੂਬਿਆਂ ਵਿੱਚ ਵੀ ਅੰਦੋਲਨ ਹੈ ਔਰ ਪੰਜਾਬੀਆਂ ਨੇ ਜੇ ਇੱਕ ਮਨ ਕਰਕੇ ਕੋਈ ਵੀ ਮਸਲੇ ਦੇ ਉੱਤੇ, ਚਾਹੇ ਪੰਜਾਬ ਦਾ ਕਿਸਾਨ ਮਜ਼ਦੂਰ ਹੋਵੇ, ਪੰਜਾਬ ਦਾ ਹਿੰਦੂ ਹੋਵੇ, ਚਾਹੇ ਪੰਜਾਬ ਦੇ ਮੁਲਾਜ਼ਮ ਹੋਣ, ਚਾਹੇ ਪੰਜਾਬ ਦੇ ਛੋਟੇ ਦੁਕਾਨਦਾਰ ਹੋਣ, ਚਾਹੇ ਪੰਜਾਬ ਦਾ ਵਪਾਰੀ ਛੋਟਾ ਹੋਵੇ, ਚਾਹੇ ਰੇਹੜੀ ਫੜੀ ਵਾਲਾ ਕੋਈ ਵੀ ਹੋਵੇ, ਜਦੋਂ ਪੰਜਾਬ ਦੇ ਹਿੱਤ ਲਈ ਉਹ ਇਕਮਿੱਠ ਹੋ ਕੇ ਖੜ ਜਾਂਦਾ ਵਾ, ਕੋਈ ਦੁਨੀਆ ਦੀ ਤਾਕਤ ਉਹਨੂੰ ਇਹ ਮੋਰਚਾ ਜਿੱਤਣ ਦੇ ਵਿੱਚ ਰੋਕ ਨਹੀਂ ਸਕਦੀ। ਜਿਹੜਾ ਹੁਣ ਤੁਸੀਂ ਜਿਸ ਪਾਸੇ ਵੱਲ ਵੱਧ ਰਹੇ ਜੇ, ਜਿਹੜੀ ਮੋਦੀ ਸਰਕਾਰ ਦੀ, ਪੰਜਾਬ ਦੇ ਸਰਕਾਰ ਦੀਆਂ, ਕੇਂਦਰ ਦੇ ਸਰਕਾਰ ਦੀਆਂ ਏਜੰਸੀਆਂ ਦੀ ਇਸ ਵੇਲੇ ਸਿਰਦਰਦੀ ਬਣੀ ਹੋਈ ਆ। ਔਰ ਦੂਜਾ ਸਵਾਲ, ਵੀ ਪੰਜਾਬ ਦੀਆਂ ਸਾਰੀਆਂ ਧਿਰਾਂ ਕਿਸਾਨਾਂ ਮਜ਼ਦੂਰਾਂ ਦੀਆਂ ਸੁਹਿਰਦ ਨੇ ਇਸ ਮੋਰਚੇ ਦੀਆਂ ਮੰਗਾਂ ਪ੍ਰਤੀ ਔਰ ਇਹ ਮੋਰਚਾ ਜਿੱਤਿਆ ਜਾਵੇ। ਜਿਹੜੀਆਂ ਭਰਾਓ ਧਿਰਾਂ ਕੋਈ ਉਹ ਨਾ ਸੁਹਿਰਦ ਹੋਣਗੀਆਂ, ਉਹਨਾਂ ਨੂੰ ਆਪੇ ਪੰਜਾਬੀ ਹਿਸਾਬ ਕਰਾ ਲੈਣਗੇ ਉਹਨਾਂ ਕੋਲੇ। ਦੂਸਰਾ, ਪ੍ਰਚਾਰ ਮਾਧਿਅਮਾਂ 'ਚ ਔਰ ਇਹ ਮੁੱਦਾ ਉਭਾਰਿਆ ਜਾਊ ਵੀ ਇਹ ਦੋ ਜਥੇਬੰਦੀਆਂ, ਸਭ ਤੋਂ ਜਿਹੜਾ ਗਲਤ ਪ੍ਰਚਾਰ, ਇਹ ਭਰਾਓ ਦੋ ਫੋਰਮ ਨੇ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਨਾਨ ਪੋਲੀਟੀਕਲ। ਪੰਜਾਬ ਦੇ ਵਿੱਚ ਤੁਸੀਂ ਇਹਨਾਂ ਬੱਤੀਆਂ ਦੇ ਵਿੱਚੋਂ ਸਾਡੇ ਨਾਲ ਕਹਿ ਲਓ ਸਰਜੀਤ ਸਿੰਘ ਫੂਲ ਸੀਗੇ, ਮਨਜੀਤ ਸਿੰਘ ਰਾਏ ਸੀਗੇ, ਇਹ ਹਿੱਸਾ ਹੀ ਸੀਗੇ ਇਹਨਾਂ ਦੇ, ਔਰ ਉਹ ਕਿਵੇਂ ਚੀਜ਼ਾਂ ਨੂੰ ਵਿਗਾੜ ਕੇ ਪੇਸ਼ ਕਰਨਗੇ। ਬਹਿਰੂ ਸਾਹਿਬ ਉਹ ਵੀ ਇਹਨਾਂ ਬੱਤੀਆਂ ਦਾ ਹਿੱਸਾ ਹੀ ਸੀਗੇ। ਉਦੋਂ ਬਾਅਦ ਹਜੇ ਪੰਜਾਬ ਵਾਲੀਆਂ ਮੈਂ ਦੱਸ ਰਿਹਾ। ਦੂਜੇ ਪਾਸੇ ਡੱਲੇਵਾਲ ਸਾਹਿਬ, ਕੋਟ ਬੁੱਢਾ ਜੀ, ਤਕਰੀਬਨ 8-10 ਜਥੇਬੰਦੀਆਂ ਉਹਨਾਂ ਬੱਤੀਆਂ ਚੋਂ ਹੀ ਨੇ ਦੋਵਾਂ ਫੋਰਮਾਂ ਦੇ ਨਾਲ। ਕਿਸਾਨ ਮਜ਼ਦੂਰ ਮੋਰਚੇ ਨਾਲ ਪੰਜਾਬ ਦੀਆਂ 10 ਜਥੇਬੰਦੀਆਂ ਨੇ ਔਰ ਐਸਕੇਐਮ ਨਾਨ ਪੋਲੀਟੀਕਲ ਨਾਲ 14 ਜਥੇਬੰਦੀਆਂ, 24 ਜਥੇਬੰਦੀਆਂ ਪੰਜਾਬ ਦੀਆਂ ਨੇ। ਪੰਜਾਬ ਦੀ ਗੱਲ ਕਰ ਰਿਹਾ, ਬਾਹਰ ਦੀ ਨਹੀਂ ਗੱਲ ਕਰ ਰਿਹਾ। ਦੋਵਾਂ ਫੋਰਮਾਂ ਹੇਠ ਸੈਂਕੜੇ ਸੈਂਕੜੇ ਜਥੇਬੰਦੀਆਂ ਨੇ। ਹੋ ਸਕਦਾ ਕੁਝ ਐਡੀਟਰਾਂ ਨੂੰ ਪੈਸੇ ਦਿੱਤੇ ਹੋਣ, ਉਹ ਗੱਲਾਂ ਤੋਂ। ਇਹ ਜਦੋਂ ਪਹਿਲੋਂ ਮੋਰਚਾ ਚੱਲਿਆ ਉਦੋਂ ਵੀ ਇਹ ਪਾੜਾ ਉਭਾਰਨ ਦਾ ਯਤਨ ਕੀਤਾ ਗਿਆ, ਹੁਣ ਵੀ ਉਭਾਰਿਆ ਜਾਊਗਾ। ਇਸ ਕਰਕੇ ਪੰਜਾਬੀਓ ਘਬਰਾਇਓ ਨਾ, ਸਾਨੂੰ 3 ਕਰੋੜ ਪੰਜਾਬੀਆਂ ਤੇ ਫੁੱਲ ਯਕੀਨ ਆ ਵੀ ਇਹ ਮੋਰਚਾ ਜਿੱਤ ਕੇ ਦੇਣਗੇ। ਇਸ ਕਰਕੇ ਅੱਜ 10 ਮਹੀਨੇ ਪੂਰੇ ਹੋ ਰਹੇ ਨੇ ਔਰ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਉਹਨਾਂ ਤੇ ਸਾਨੂੰ ਪਹੁੰਚਣਾ ਚਾਹੀਦਾ ਹੈਗਾ। ਡੱਲੇਵਾਲ ਜੀ ਦਾ ਮਰਨ ਵਰਤ ਅੱਜ 18ਵੇਂ ਦਿਨ ਵਿੱਚ ਸ਼ਾਮਲ ਹੋ ਗਿਆ। ਮੋਰਚਾ ਅੱਜ 306ਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਔਰ ਕੱਲ ਦਿੱਲੀ ਕੂਚ ਕਰੂਗਾ 101 ਕਿਸਾਨਾਂ ਮਜ਼ਦੂਰਾਂ ਦਾ ਜਥਾ, ਜਸਵਿੰਦਰ ਸਿੰਘ ਲੌਂਗੋਵਾਲ, ਮਲਕੀਤ ਸਿੰਘ ਗੁਲਾਮੀ ਵਾਲਾ ਆਦਿ ਆਗੂਆਂ ਦੀ ਅਗਵਾਈ ਵਿੱਚ। ਧੰਨਵਾਦ।
ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸੰਸਦ ਮੀਤ ਹੇਅਰ ਨੇ ਸੰਸਦ ਦੇ ਵਿੱਚ ਸੜਕ ਹਾਦਸਿਆਂ ਦੇ ਕਰਕੇ ਹੋ ਰਹੀਆਂ ਮੌਤਾਂ ਦੇ ਤੱਥਾਂ ਨੂੰ ਸਾਂਝਾ ਕੀਤਾ ਹੈ। ਉਹਨਾਂ ਨੇ ਅੰਕੜੇ ਪੇਸ਼ ਕਰਦਿਆਂ ਕਿਹਾ ਕਿ ਹਰ ਸਾਲ ਦੇਸ਼ ਦੇ ਵਿੱਚ ਤਕਰੀਬਨ 1.75 ਲੱਖ ਲੋਕਾਂ ਦੀ ਐਕਸੀਡੈਂਟ ਦੇ ਨਾਲ ਜਾਨ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਦੇਸ਼ ਵਿੱਚ ਤਕਰੀਬਨ 1.75 ਲੱਖ ਲੋਕਾਂ ਦੀ ਸੜਕੀ ਹਾਦਸਿਆਂ ਦੇ ਵਿੱਚ ਜਾਨ ਜਾਂਦੀ ਹੈ। ਇੰਨਾ ਹੀ ਨਹੀਂ, ਪਿਛਲੇ 10 ਸਾਲਾਂ ਦੇ ਵਿੱਚ ਤਕਰੀਬਨ 15 ਲੱਖ ਲੋਕ ਰੋਜ਼ਾਨਾ ਕਰੀਬ 400 ਲੋਕ ਸੜਕ ਹਾਦਸਿਆਂ ਕਰਕੇ ਜਾਨ ਗਵਾ ਰਹੇ ਨੇ। ਪਰ ਪੰਜਾਬ ਦੇ ਵਿੱਚ ਮਾਨ ਸਰਕਾਰ ਦੇ ਦੁਆਰਾ ਲਿਆਂਦੀ ਗਈ ਐਸਐਸਐਫ ਸਦਕਾ ਪਿਛਲੇ 1 ਸਾਲ ਤੋਂ ਸੜਕ ਹਾਦਸਿਆਂ ਦੇ ਵਿੱਚ ਮੌਤਾਂ ਦੀ ਗਿਣਤੀ ਜਿਹੜੀ ਹੈ 47% ਘਟ ਗਈ ਹੈ।
ਸਾਂਸਦ ਮੀਤ ਹੇਅਰ ਨੇ ਮੰਗ ਕੀਤੀ ਹੈ ਕਿ ਪੰਜਾਬ ਵਾਂਗ ਪੂਰੇ ਦੇਸ਼ ਦੇ ਵਿੱਚ ਅਜਿਹੀ ਫੋਰਸ ਹੋਣੀ ਚਾਹੀਦੀ ਹੈ ਜੋ ਲੋਕਾਂ ਦੀ ਜਾਨ ਬਚਾਉਣ ਦੇ ਲਈ ਸੜਕਾਂ ਦੇ ਉੱਤੇ 24 ਘੰਟੇ ਡਿਊਟੀ ਰਵੇ। ਸੜਕ ਹਾਦਸੇ ਦੌਰਾਨ ਕੀਮਤੀ ਜਾਨਾਂ ਬਚਾਉਣ ਦੇ ਮੰਤਵ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਵੀ ਤਾਰੀਫ ਜਿਹੜੀ ਹੈ ਕੀਤੀ ਗਈ ਹੈ।
तकरीबन 1.75 लाख लोगों की मौत हर साल हो रही है और पिछले 10 साल में तकरीबन 15 लाख लोगों की मौत सिर्फ रोड एक्सीडेंट्स के कारण हो गई और डेली लगाएं तो 400 लोगों की मौत हो रही है। और माननीय मंत्री जी, punjab में पिछले एक साल में अगर हम कंपैरिजन करें 2023 से, तो जो एक्सीडेंट्स का डेथ रेट है वो 47% कम हुआ है। उसका रीज़न है कि हमने एक डेडिकेटेड फोर्स, सड़क सुरक्षा फोर्स punjab में लगाई है। उसमें 1600 पुलिस ऑफिसर को डिप्लॉय किया है और हर 30 किलोमीटर के बाद एक टोयोटा की तकरीबन 40 लाख की गाड़ी लगाई गई है और उससे 47% जो डेथ रेट है वो कम हो गया। सो मैं मंत्री जी से सवाल करना चाहता हूं, क्या केंद्र सरकार भी आने वाले समय में कोई ऐसी डेडिकेटेड फोर्स का गठन करेगी कि जिससे रोड एक्सीडेंट कम हो सके?
सम्माननीय स्पीकर महोदय, ये जो एक्ट है, मोटर व्हीकल एक्ट, ये कॉन्करेंट लिस्ट में है। जो कानून बनाने के अधिकार राज्य सरकार को है उसको स्टेट लिस्ट कहा जाता है, जो भारत सरकार बनाती है उसको सेंट्रल लिस्ट कहा जाता है और जिसमें स्टेट और सेंट्रल दोनों करते हैं उनको कॉन्करेंट लिस्ट कहा जाता है। तो ये स्टेट गवर्नमेंट के अधिकार में है। मैं punjab सरकार को धन्यवाद दूंगा कि उन्होंने पॉजिटिवली प्रयास किया।
ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲੱਗੀ ਤਨਖਾਹ ਅਨੁਸਾਰ ਅਕਾਲੀ ਲੀਡਰਾਂ ਦੇ ਵੱਲੋਂ ਆਪਣੀ ਧਾਰਮਿਕ ਸੇਵਾ ਪੂਰੀ ਕਰ ਲਈ ਗਈ ਹੈ ਤੇ ਸਜ਼ਾ ਪੂਰੀ ਕਰਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਅਰਦਾਸ ਕਰਵਾਈ ਗਈ ਹੈ। ਅਕਾਲੀ ਦਲ ਦੇ ਨੇਤਾ ਡਾਕਟਰ ਦਲਜੀਤ ਸਿੰਘ ਚੀਮਾ ਨੇ ਆਖਿਆ ਹੈ ਕਿ ਆਪਣੀ ਤਨਖਾਹ ਅਨੁਸਾਰ ਕੀਤੀ ਸੇਵਾ ਦੀ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਦਿੱਤੀ ਜਾਵੇਗੀ। ਦਲਜੀਤ ਚੀਮਾ ਨੇ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਰਦਾਸ ਕਰਨ ਤੋਂ ਬਾਅਦ punjab ਦੀ ਰਾਜਨੀਤੀ ਦੇ ਬਾਰੇ ਗੱਲ ਕਰਾਂਗੇ। ਇਸ ਤੋਂ ਇਲਾਵਾ ਇਲੈਕਸ਼ਨ ਦੇ ਉੱਪਰ ਬੋਲਦਿਆਂ ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਲਿਆਂਦਾ ਜਾ ਰਿਹਾ ਪ੍ਰਸਤਾਵ ਠੀਕ ਹੈ, ਲੇਕਿਨ ਉਸ ਨੂੰ ਕਿਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਜਾਵੇਗਾ ਇਹ ਦੇਖਣ ਵਾਲੀ ਗੱਲ ਰਹੇਗੀ, ਕਿਉਂਕਿ ਅਗਰ ਦੇਸ਼ ਦੇ ਵਿੱਚ ਕਿਤੇ ਬਾਈ ਇਲੈਕਸ਼ਨ ਆਉਂਦੇ ਹਨ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਨੇਪਰੇ ਚਾੜਿਆ ਜਾਵੇਗਾ ਇਹ ਦੇਖਣ ਵਾਲੀ ਗੱਲ ਰਹੇਗੀ। ਇਸ ਤੋਂ ਇਲਾਵਾ ਬੋਲਦਿਆਂ ਕੀ ਕੁਝ ਕਿਹਾ ਜਾਣਦੇ ਹਾਂ।
ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹ ਪੂਰੀ ਕਰਨ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਵਾਸਤੇ, ਅਰਦਾਸ ਕਰਨ ਵਾਸਤੇ ਪਹੁੰਚੀ। ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਭਾਵੇਂ ਵੱਡੇ ਅੜਿੱਕੇ ਪਏ, ਪਰ ਸਾਰੀ ਸੇਵਾ ਜਿਹੜੀ ਆ ਉਹ ਉਸੇ ਤਰ੍ਹਾਂ ਚੱਲਦੀ ਰਹੀ।
ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ ਹੋਈ। ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪਰਮਾਤਮਾ ਪੰਜਾਬ ਦੀ, ਪੰਥ ਦੀ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖੇ। ਇਸ ਕਰਕੇ ਉਸ ਅਰਦਾਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ।
ਚੀਮਾ ਸਾਹਿਬ, ਕੇਂਦਰ ਵੱਲੋਂ ਅੱਜ ਵਨ ਨੇਸ਼ਨ ਵਨ ਇਲੈਕਸ਼ਨ ਦਾ ਵੀ ਐਲਾਨ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਉਸ ਕਾਨੂੰਨ ਨੂੰ?
ਦੇਖੋ, ਗੱਲ ਇਹ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਤਾਂ ਚਲੋ ਨਾਮ ਉਹਨਾਂ ਨੇ ਦਿੱਤਾ, ਸਹੀ ਮਾਇਨਿਆਂ ਦੇ ਵਿੱਚ ਤੇ ਇਹ ਹੈ ਕਿ ਲੋਕ ਸਭਾ ਤੇ ਜਿਹੜੀ ਵਿਧਾਨ ਸਭਾ ਦੀ ਚੋਣ ਇਕੱਠੀ ਹੋਣੀ, ਸਾਈਮਲਟੇਨੀਅਸ ਇਲੈਕਸ਼ਨ ਹੈ ਐਕਚੁਅਲੀ ਤਾਂ ਜਿਹੜਾ ਉਹਦਾ ਮਕਸਦ ਹੈ। ਉਹ ਸਲੋਗਨ ਉਹਨਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਦੇ ਦਿੱਤਾ, ਚਲੋ ਕੋਈ ਗੱਲ ਨਹੀਂ। ਅਸੀਂ ਸਿਧਾਂਤਕ ਤੌਰ ਦੇ ਉੱਤੇ ਤੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਦੇਸ਼ ਦਾ ਬਹੁਤ ਵੱਡਾ ਟਾਈਮ ਵੀ ਬਚਦਾ, ਡਿਵੈਲਪਮੈਂਟ ਵਾਸਤੇ ਵੀ ਸਮਾਂ ਜਿਹੜਾ ਬਚਦਾ, ਗਵਰਨੈਂਸ ਜਿਹੜੀ ਐਫੀਸ਼ੀਐਂਸੀ ਹੈ ਇਹਦੇ ਨਾਲ ਇੰਪਰੂਵ ਹੁੰਦੀ ਹੈ। ਇਸ ਕਰਕੇ ਇਲੈਕਸ਼ਨਾਂ ਦੀ ਗਿਣਤੀ ਘਟਦੀ ਹੈ, ਇਹਦਾ ਫਾਇਦਾ ਬਹੁਤ ਵੱਡਾ। ਪਰ ਹੁਣ ਜਦੋਂ ਇਹਨੂੰ ਫਾਈਨਲ ਕਰਨਾ ਤਾਂ ਇਹਦੇ ਨਾਲ ਕੁਝ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ, 1967 ਤੱਕ ਇਲੈਕਸ਼ਨਾਂ ਇਕੱਠੀਆਂ ਹੁੰਦੀਆਂ ਸੀ ਪਾਰਲੀਮੈਂਟ ਦੀ ਤੇ ਵਿਧਾਨ ਸਭਾ ਦੀ। ਹੁਣ ਇਹਨੂੰ ਅੱਗੋਂ ਮੇਨਟੇਨ ਕਿੱਦਾਂ ਕਰਨਾ, ਸਸਟੇਨ ਕਿੱਦਾਂ ਕਰਨਾ, ਇਹ ਬੜੀ ਵੱਡੀ ਚੁਣੌਤੀ ਹੈ ਕਿ ਜੇ ਕਿਤੇ ਕੋਈ ਹੰਗ ਪਾਰਲੀਮੈਂਟ ਆ ਜਾਂਦੀ ਹੈ, ਹੰਗ ਅਸੈਂਬਲੀ ਆ ਜਾਂਦੀ ਹੈ, ਤੇ ਉਹਦੇ ਵਿੱਚ ਜਿਹੜਾ ਸਿਸਟਮ ਹੁਣ ਬਣਾਉਣਾ ਪਾਰਲੀਮੈਂਟ ਨੇ ਰਾਏ ਕਰਕੇ ਇੰਨਾ ਅੱਛਾ ਬਣਨਾ ਚਾਹੀਦਾ ਕਿ ਇਹ ਨਾ ਹੋਵੇ ਕਿ ਫੇਰ ਦੁਬਾਰਾ ਦੁਬਾਰਾ ਉਸੇ ਹੀ ਸਥਿਤੀ ਦੇ ਵਿੱਚ ਦੇਸ਼ ਫਿਰ ਲੈਂਡ ਕਰ ਜਾਵੇ। ਔਰ ਦੂਜੀ ਗੱਲ ਹੈ ਕਿ ਜਿਹੜਾ ਫੈਡਰਲਿਜ਼ਮ ਹੈ ਉਹਨੂੰ ਕਿਸੇ ਤਰੀਕੇ ਦਾ ਵੀ ਖੋਰਾ ਜਿਹੜਾ ਇਹਦੇ ਵਿੱਚ ਨਹੀਂ ਲੱਗਣਾ ਚਾਹੀਦਾ। ਜਿਹੜੀ ਸਭ ਤੋਂ ਵੱਡਾ ਜਿਹੜਾ ਕੰਸਰਨ ਹੈ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਫੈਡਰਲ ਢਾਂਚੇ ਵਾਸਤੇ ਸੰਘਰਸ਼ ਕਰਦਾ ਰਿਹਾ। ਇਸ ਕਰਕੇ ਹੁਣ ਵੀ ਸਾਡੀ ਜਿਹੜੀ ਨਾਲ ਚਿੰਤਾ ਇਹ ਹੈ ਕਿ ਫੈਡਰਲਿਜ਼ਮ ਦੇਸ਼ ਦੇ ਵਿੱਚ ਕਿਸੇ ਵੀ ਤਰੀਕੇ ਕਮਜ਼ੋਰ ਨਹੀਂ ਹੋਣਾ ਚਾਹੀਦਾ। ਇਸ ਕਰਕੇ ਕਿ ਜੇ ਕਿਤੇ ਕਿਸੇ ਸਟੇਟ ਦੇ ਵਿੱਚ ਹੰਗ ਅਸੈਂਬਲੀ ਆ ਜਾਂਦੀ ਹੈ ਜਾਂ ਕੋਈ ਗਵਰਨਮੈਂਟ ਮਿਨੋਰਟੀ ਦੇ ਵਿੱਚ ਚਲੀ ਜਾਂਦੀ ਹੈ, ਤਾਂ ਉੱਥੇ ਉਹਦਾ ਬਦਲ ਕੀ ਹੋਏਗਾ ਉਹਨਾਂ ਹਾਲਾਤਾਂ ਦੇ ਵਿੱਚ? ਇਹ ਨਾ ਹੋਏ ਕਿ ਫਿਰ ਪ੍ਰੈਜ਼ੀਡੈਂਟ ਰੂਲ ਲਗਾ ਕੇ ਤੇ ਤੁਸੀਂ ਸੈਂਟਰ ਉੱਥੋਂ ਗਵਰਨ ਕਰਨ ਲੱਗ ਜੇ, ਉਹ ਫੈਡਰਲਿਜ਼ਮ ਦੇ ਨਾਲ ਬਹੁਤ ਵੱਡਾ ਧੱਕਾ ਹੋਏਗਾ। ਇਸ ਕਰਕੇ ਸਾਡੀ ਇਹ ਹੈ ਕਿ ਜਿਹੜੀ ਹੈ ਪ੍ਰਪੋਜ਼ਲ ਤੇ ਉਹਨੂੰ ਅਸੀਂ ਸਹਿਮਤੀ ਦਿੱਤੀ ਹੋਈ ਹੈ, ਪਰ ਉਹਦੇ ਨਾਲ ਜਿਹੜੀਆਂ ਨਵੀਆਂ ਚੁਣੌਤੀਆਂ ਨੇ ਉਹਦਾ ਜ਼ਰੂਰ ਧਿਆਨ ਜਿਹੜਾ ਹੈਗਾ ਉਹ ਕੇਂਦਰ ਨੂੰ ਨਾਲ ਨਾਲ ਰੱਖਣਾ ਚਾਹੀਦਾ।
ਕਿਰਪਾ ਨਾਲ ਹੀ ਸੇਵਾ ਲੱਗੀ।
ਠੀਕ ਹੈ ਜੀ।
ਉਸਨੇ ਆਪਦੀ ਬਖਸ਼ਿਸ਼ ਨਾਲ ਹੀ ਪੂਰੀ ਕਰਾਈ। ਸੋ ਗੁਰੂ ਮਹਾਰਾਜ ਦਾ ਧੰਨਵਾਦ ਹੈ। ਹੁਣ ਗੁਰੂ ਮਹਾਰਾਜ ਦੇ ਆਸ਼ੀਰਵਾਦ ਹਮੇਸ਼ਾ ਹਰ ਸਿੱਖ ਨੂੰ ਆਉਂਦਾ। ਅਸੀਂ ਵੀ ਅਰਦਾਸ ਕਰਕੇ ਆਸ਼ੀਰਵਾਦ ਲੈਣ ਆਏ ਹਾਂ। Punjab 'ਚ ਅਮਨ ਸ਼ਾਂਤੀ ਹੋਵੇ, ਅਕਾਲੀ ਦਲ ਮਜ਼ਬੂਤ ਹੋਵੇ, ਦੇਸ਼ ਤਰੱਕੀ ਕਰੇ।
Punjab ਦੇ ਮੁੱਦਿਆਂ ਤੇ ਪਹਿਰਾ ਦਿੱਤਾ ਜਾਵੇਗਾ, ਕਿਉਂਕਿ ਚੰਡੀਗੜ੍ਹ ਦਾ ਵੀ ਮਸਲਾ ਹੈ, ਪਾਣੀਆਂ ਦਾ ਵੀ ਮਸਲਾ ਹੈ।
ਅਸੀਂ ਤਾਂ ਬੰਦੇ ਹੋ, ਆਪ ਭੁਲੇਖਾ ਤੁਸੀਂ ਸਾਡੇ ਬੱਚੇ ਹੋ।
ਜੀ ਜੀ
50 ਸਾਲ ਹੋ ਗਏ ਇਸ Punjab ਦੇ ਵਾਸਤੇ ਨਹੀਂ, ਦੇਸ਼ ਦੀ ਇਹ ਵੱਡੀ ਲੜਾਈ ਅਸੀਂ ਲੜ ਰਹੇ ਹਾਂ।
ਜੀ।
ਐਮਰਜੈਂਸੀ ਲੜਾਈ ਵੀ ਅਕਾਲੀ ਦਲ ਨੇ ਲੜੀ।
ਠੀਕ ਹੈ।
ਜਿਹੜੀ ਇਹ ਮੋਰ ਪਾਵਰ ਹੈ, ਜਿਹੜੀ ਫੈਡਰਲ ਸਿਸਟਮ ਹੈ, ਜਿਹੜਾ ਇਸ ਮੁਲਕ ਵਿੱਚ ਖਤਮ ਹੋ ਗਿਆ, ਇਹਦਾ ਅਸੀਂ ਤਾਂ 1962 ਤੋਂ ਲੜ ਰਹੇ ਹਾਂ। 1962 ਦਾ ਮਤਾ, ਫਿਰ 71 ਦਾ ਮਤਾ, ਫਿਰ 78 ਦਾ ਮਤਾ, ਫਿਰ ਅਸੀਂ ਜੇਲ੍ਹਾਂ ਕੱਟੀਆਂ, ਬਲੂ ਸਟਾਰ ਹੋਇਆ।
ਭਾਈ ਲੱਗਾ ਆ ਫਰੇਮ।
ਇਹ ਸਾਡਾ ਇਸੇ ਤੇ ਹੋਇਆ ਸਾਰਾ, ਇਹਨਾਂ ਮਸਲਿਆਂ ਤੇ, Punjab ਦੇ ਮਸਲਿਆਂ ਤੇ।
ਭੁੰਦੜ ਸਾਹਿਬ, ਇੱਕ ਆਖਰੀ ਸਵਾਲ ਹੈ। ਬੀਤੇ ਦਿਨੀ ਬਿਕਰਮ ਮਜੀਠੀਆ ਹੋਰੀ ਇੱਥੇ ਪਹੁੰਚੇ ਸੀਗੇ, ਬਹੁਤ ਵਧੀਆ ਤੱਥ ਉਹਨਾਂ ਨੇ ਪੇਸ਼ ਕੀਤਾ ਹੈ। ਉਹ ਕਹਿੰਦੇ ਨੇ, ਤੁਸੀਂ ਇਹ ਜਾਣਦੇ ਹੋ ਜਾਂ ਨਹੀਂ ਜਾਣਦੇ, ਪਰ ਮੇਰੀ ਦੂਰ ਅੰਦੇਸ਼ੀ ਜਿਹੜੀ ਹੈ ਇਹ ਦੱਸ ਰਹੀ ਹੈ ਕਿ ਚੌੜਾ ਹੋਰਾਂ ਨੇ ਜਿਹੜਾ ਹਮਲਾ ਕੀਤਾ ਸੁਖਬੀਰ ਬਾਦਲ ਦੇ ਉੱਤੇ, ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਕਿਤੇ ਨਾ ਕਿਤੇ ਰੋਕਣ ਵਾਲਾ ਸੀਗਾ। ਇਹ ਤਾਂ ਕਰਕੇ ਕੀਤਾ ਗਿਆ, ਤਾਂ ਕਰਕੇ ਕਿਉਂਕਿ ਉਹ ਵੀ ਬੰਦੀ ਸਿੰਘ ਸੀਗੇ।
ਭਾਈ ਮਾਈਕ ਤਾਂ
ਮੈਂ ਧਾਰਮਿਕ ਕਿਸੇ ਮਸਲੇ ਦਾ ਨਾ ਜਵਾਬ ਦੇਵਾਂ,
ਉੱਤੇ ਨਾ ਰੱਖ।
ਠੀਕ ਹੈ।
ਨਾ ਮੈਂ ਇਹ ਤੇ ਗੱਲ ਕਰਾਂ। ਇਹ ਦੇਖੋ, ਨਾ ਮੈਂ ਇਸ ਤਰ੍ਹਾਂ ਜਾਵਾਂ।
ਹੂੰ ਹੂੰ
ਇਹ ਉਹਨਾਂ ਨੇ ਕਾਨੂੰਨ ਜੋ ਕੀਤੇ ਦੇਖੇ, ਬਹੁਤ ਸਿਆਣੇ ਨੇ, ਸੀਨੀਅਰ ਨੇ। ਮੇਰਾ ਕੰਮ ਸਿਰਫ ਅਕਾਲ ਤਖਤ ਸਾਹਿਬ ਤੇ ਆਇਆ, ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਤੁਹਾਡਾ ਵੀ ਭਲਾ, ਸਭ ਦਾ ਭਲਾ, ਸਭ ਸਾਡੇ ਜੋ ਮੈਂ ਤਾਂ ਵਿਰੋਧੀ ਕਿਸੇ ਨੂੰ ਮੰਨਦਾ ਨਹੀਂ, ਸਿੱਖ ਧਰਮ ਵਿੱਚ ਵਿਰੋਧੀ ਹੈ ਹੀ ਨਹੀਂ, ਤੇ ਸਭ ਦਾ ਭਲਾ।
ਬਿਲਕੁਲ ਜੀ ਜੀ। ਇੱਕ ਆਖਰੀ ਸਵਾਲ, ਇੱਕ ਜਥੇਦਾਰ ਸਾਹਿਬ ਵੱਲੋਂ ਹੁਕਮ ਹੋਇਆ ਸੀਗਾ ਕਿ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਲਈ ਪਾਰਟੀ ਚੋਂ ਕੱਢਿਆ ਜਾਵੇ।
ਠੀਕ ਹੈ ਜੀ।
ਸਾਡੇ ਸੁਣਨ ਚ ਆਇਆ ਕਿ ਉਹਨਾਂ ਨੂੰ 10 ਸਾਲ ਲਈ ਪਾਰਟੀ ਚੋਂ ਕੱਢ ਦਿੱਤਾ ਗਿਆ ਹੈ।
ਜੀ ਭਾਜੀ, ਜੀ ਭਾਜੀ,
ਲਿਖਤੀ ਤੌਰ ਦੇ ਉੱਤੇ ਇੱਕ ਜਿਹੜੀ ਚਿੱਠੀ ਹੈ ਉਹ ਜਥੇਦਾਰ ਸਾਹਿਬ ਨੂੰ ਭੇਜ ਦਿੱਤੀ ਗਈ ਹੈ।
ਐਸਜੀਪੀਸੀ ਨੇ ਕਿਹਾ ਕਿ ਉਹ ਸਰਕਾਰ ਨੇ ਕਿਹਾ ਕਿ ਕੋਰਟ ਪਹੁੰਚ ਕੇ
ਵਾਕਈ ਉਹਨਾਂ ਨੂੰ 10 ਸਾਲ ਲਈ ਕੱਢ ਦਿੱਤਾ ਗਿਆ ਜੀ?
ਆਦੇਸ਼
ਸੀਸੀਟੀਵੀ ਲਈ ਹੈ, ਸਾਨੂੰ ਨਹੀਂ ਦਿੱਤੀ।
ਮੰਨ ਲਿਆ ਜੀ, ਉਹ ਅਸਤੀਫਾ ਉਹਨਾਂ ਦਾ ਪ੍ਰਵਾਨ ਨਹੀਂ ਕੀਤਾ, 10 ਸਾਲ ਲਈ ਕੱਢ ਦਿੱਤਾ।
ਭਾਜੀ ਆਈਡੀ ਨਾ ਰੱਖੋ ਯਾਰ,
ਉਹਨਾਂ ਨੂੰ ਪੁੱਛਾਂਗੇ ਪ੍ਰਧਾਨ ਨੂੰ।
ਠੀਕ ਹੈ ਜੀ।
ਕੌਣ ਹੈਗਾ ਥੱਲੇ ਰੱਖੋ।
ਨਹੀਂ, 10 ਸਾਲ ਲਈ ਕੱਢਿਆ ਜਾਂ
ਕੋਈ ਨਹੀਂ, ਕੋਈ ਨਹੀਂ ਹੈ, ਕੋਈ ਨਹੀਂ ਯਾਰ।
ਜੋ ਸਿੰਘ ਸਾਹਿਬਾਨ ਦਾ ਆਦੇਸ਼ ਸੀ, ਅਸੀਂ ਪੂਰਨ ਸੰਤੁਸ਼ਟੀ ਨਾਲ ਚਿੱਠੀ ਲਿਖ ਕੇ ਉਹਦੇ ਮੁਤਾਬਕ।
ਅਸਤੀਫਾ ਪ੍ਰਵਾਨ? ਠੀਕ ਹੈ ਜੀ।
ਤੇ ਉਧਰ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਨੋਮੀਨੇਸ਼ਨ ਭਰਨ ਦੇ ਆਖਰੀ ਦਿਨ ਹਰ ਇੱਕ ਰਾਜਨੀਤਿਕ ਪਾਰਟੀ ਦੇ ਉਮੀਦਵਾਰਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ ਨੇ। ਅੰਮ੍ਰਿਤਸਰ ਦੇ ਵਿੱਚ ਆਖਰੀ ਦਿਨ ਨਗਰ ਨਿਗਮ ਚੋਣਾਂ ਦੇ ਨਾਮਜ਼ਦਗੀ ਪੱਤਰ ਭਰਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਉਮੀਦਵਾਰਾਂ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਮੌਕੇ ਤੇ ਮੌਜੂਦ ਰਹੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ Punjab ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਕੀਤੇ ਨੇ। ਉਹਨਾਂ ਨੇ ਵਿਕਾਸ ਕਾਰਜਾਂ ਕਰਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਵੋਟ ਮੰਗ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਵਰਕਰ ਨੂੰ ਟਿਕਟ ਨਾ ਮਿਲੇ ਉਹ ਪਾਰਟੀ ਦੇ ਖਿਲਾਫ ਨਾਰਾਜ਼ਗੀ ਜ਼ਾਹਿਰ ਕਰਦਾ ਹੁੰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਇੱਕ ਵਾਰਡ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਉਮੀਦਵਾਰਾਂ ਦੇ ਵੱਲੋਂ ਆਪਣੀ ਦਾਅਵੇਦਾਰੀ ਜਿਹੜੀ ਹੈ ਪੇਸ਼ ਕੀਤੀ ਗਈ ਸੀ। ਪਾਰਟੀ ਨੇ ਸਰਵੇ ਕਰਨ ਤੋਂ ਬਾਅਦ ਹੀ ਵਰਕਰਾਂ ਨੂੰ ਟਿਕਟਾਂ ਦਿੱਤੀਆਂ ਨੇ ਅਤੇ ਉਮੀਦ ਹੈ ਕਿ ਸਾਰੇ ਵਰਕਰ ਇਕਜੁੱਟ ਹੋ ਕੇ ਪਾਰਟੀ ਦੀ ਜਿੱਤ ਦੇ ਲਈ ਕੰਮ ਕਰਨਗੇ। ਇਸ ਦੇ ਨਾਲ ਹੀ ਨਾਮਜ਼ਦਗੀ ਦੇ ਕਾਗਜ਼ ਭਰਨ ਆਏ ਉਮੀਦਵਾਰਾਂ ਨੇ ਕਿਹਾ ਹੈ ਕਿ ਪਾਰਟੀ ਦੇ ਵੱਲੋਂ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਕੇ ਭੇਜਿਆ ਗਿਆ ਹੈ ਅਤੇ ਉਹ ਇਸ ਸੀਟ ਨੂੰ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣਗੇ ਤੇ ਇਲਾਕੇ ਦੇ ਵਿੱਚ ਵਿਕਾਸ ਕਾਰਜ ਕਰਵਾਉਣਗੇ।
ਮੈਂ ਪਹਿਲਾਂ ਤਾਂ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਹਲਕੇ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਸੇਵਕ ਤੇ ਇੰਨੇ ਸਾਲਾਂ ਦੀ ਮਿਹਨਤ ਵੇਖਦੇ ਹੋਏ ਉਹਨਾਂ ਨੇ ਪਾਰਟੀ ਦੇ ਟਿਕਟ ਦੇ ਕੇ ਨਿਵਾਜਿਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਆਮ ਘਰ ਦੇ ਆਮ ਗਰੀਬ ਪਰਿਵਾਰ ਦੇ ਬੱਚੇ ਨੂੰ ਟਿਕਟ ਦੇ ਕੇ ਅੱਜ ਨਿਵਾਜਿਆ।
ਕਿੰਨੇ ਨੰਬਰ ਵਾਰਡ ਤੋਂ ਇਹ ਮੌਕਾ ਮਿਲਿਆ?
ਇਹ ਵਾਰਡ 49 ਨੰਬਰ, 49 ਨੰਬਰ ਵਾਰਡ ਤੋਂ ਮੌਕਾ ਮਿਲਿਆ।
ਇਲਾਕੇ 'ਚ ਕਿਹੜੇ ਕਿਹੜੇ ਕੰਮ ਰਹਿੰਦੇ ਆ ਜਿਹੜੇ ਕਿ ਮੌਕਾ ਮਿਲਣ ਦੇ ਹੁਣ?
ਇਲਾਕੇ ਦੇ ਵਿੱਚ ਜਿਹੜੀ ਪਿਛਲੀ ਸਰਕਾਰ ਦੇ ਵੇਲੇ, ਕਾਰਪੋਰੇਸ਼ਨ ਦੇ ਹਾਊਸ ਦੇ ਵੇਲੇ ਜਿਹੜੇ ਅਨੇਕਾਂ ਕੰਮ ਪੈਂਡਿੰਗ ਸੀ, ਉਹ ਮੌਜੂਦਾ ਸਾਡੇ ਐਮਐਲਏ ਸਾਹਿਬ ਨੇ ਤਕਰੀਬਨ ਬਹੁਤ ਕਰਾਤੇ ਨੇ। ਅੱਗੋਂ ਉਸੇ ਲੜੀ ਦੇ ਤਹਿਤ ਜਦੋਂ ਸਾਡਾ ਹਾਊਸ ਬਣਦਾ, ਉਸੇ ਲੜੀ ਦੇ ਤਹਿਤ ਅੱਗੋਂ ਐਮਐਲਏ ਸਾਹਿਬ ਦੇ ਨਿਰਦੇਸ਼ ਅਨੁਸਾਰ ਸਾਰੇ ਕੰਮ ਕੀਤੇ ਜਾਣਗੇ।
ਇਸ ਕਰਕੇ ਆਏ ਕਿ ਸਾਡੀ ਸਮਝ ਲਓ ਕਿ ਕੈਂਪੇਨ ਜਿਹੜੀ ਸ਼ੁਰੂ ਹੋ ਗਈ ਹੈ ਔਰ ਅਸੀਂ ਇਹ ਇਲੈਕਸ਼ਨ ਜਿਹੜੀ ਹੈ ਵਿਕਾਸ ਦੇ ਮੁੱਦੇ ਦੇ ਉੱਤੇ ਜਿਹੜੀ ਲੜਾਂਗੇ। ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ 2.5 ਪੌਣੇ 3 ਸਾਲ ਕੰਮ ਕੀਤਾ, ਉਹਦੇ ਆਧਾਰ ਦੇ ਉੱਤੇ ਪੰਜਾਬ ਦੇ ਲੋਕਾਂ ਕੋਲ ਆਪਣੀਆਂ ਵਾਰਡਾਂ ਦੇ ਵਿੱਚੋਂ, ਵੈਸਟ ਹਲਕੇ ਦੇ ਵਿੱਚੋਂ ਜਿਹੜਾ ਅਸੀਂ ਵੋਟਾਂ ਦੀ ਮੰਗ ਜਿਹੜੀ ਕਰਾਂਗੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਾਡੇ ਉਮੀਦਵਾਰ ਜਿਹੜੇ ਜਿੱਤਣਗੇ। ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਵੀ ਪਰਮਾਤਮਾ ਕਿਰਪਾ ਕਰੂ, ਗੁਰੂ ਰਾਮਦਾਸ ਕਿਰਪਾ ਕਰਨਗੇ। ਮੇਅਰ ਜਿਹੜਾ 21 ਤਰੀਕ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਹੋਊਗਾ। ਬਸ ਮੈਂ ਇਹ ਆਇਆ ਸੀ ਔਰ ਆਪਣੇ ਉਮੀਦਵਾਰਾਂ ਨੂੰ ਜਿਹੜਾ ਹੌਸਲਾ ਅਫਜ਼ਾਈ ਕਰਨਾ ਹੈ, ਵਧਾਈ ਦੇਣਾ ਹੈ। ਠੀਕ
ਧਾਲੀਵਾਲ ਸਾਹਿਬ, ਕੱਲ੍ਹ ਆਪ ਵਰਕਰਾਂ 'ਚ ਵਿਰੋਧ ਵੀ ਦੇਖਣ ਨੂੰ ਮਿਲਿਆ, ਕਹਿੰਦੇ ਟਿਕਟਾਂ ਦਿੱਤੀਆਂ ਗਈਆਂ, ਪੈਸੇ ਲੈਣ ਦੇ ਇਲਜ਼ਾਮ, ਪਾਰਟੀ ਦਫ਼ਤਰ ਦੇ ਬਾਹਰ ਹੰਗਾਮਾ।
ਨਹੀਂ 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 ਨਹੀਂ, ਦੇਖੋ ਗੱਲ ਇਹ ਹੈ, ਜਦੋਂ ਉਤਸ਼ਾਹ ਇੰਨਾ ਜ਼ਿਆਦਾ ਵਰਕਰਾਂ ਦਾ, ਸਾਡੀਆਂ ਕਈ ਵਾਰਡਾਂ ਦੇ ਵਿੱਚ 20 20 25 25 ਫਾਰਮ ਸੀਗੇ, ਇੱਕ ਵਾਰਡ ਦੇ ਵਿੱਚ ਤਾਂ 40 ਫਾਰਮ ਸੀਗੇ, ਪੰਜ ਪੰਜ ਸੱਤ ਸੱਤ ਤੇ ਆਮ ਸੀਗੇ। ਸੋ ਪਾਰਟੀ ਨੇ ਜਿਹੜੀ ਸਕਰੀਨਿੰਗ ਕਮੇਟੀ ਬਣਾਈ ਸੀ, ਉਹਨੇ ਬੜੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਸਾਰੇ ਪੱਖ ਸੋਚ ਕੇ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਕੀਤੀ। ਉਹ ਜਿਹੜਾ ਬੰਦਾ ਲਾਜ਼ਮੀ ਰਹਿ ਜਾਂਦਾ, ਉਹਦੇ ਮਨ 'ਚ ਹੁੰਦਾ ਕਿ ਪਤਾ ਨਹੀਂ ਕੀ ਹੋਇਆ, ਪਰ ਇੰਨੇ ਵਧੀਆ ਢੰਗ ਦੇ ਨਾਲ ਪਾਰਟੀ ਨੇ ਟਿਕਟਾਂ ਦਿੱਤੀਆਂ, ਕਿਸੇ ਵੀ ਟਿਕਟ ਦੇ ਵਿੱਚ ਕੋਈ ਗੜਬੜ ਨਹੀਂ ਹੋਈ। ਹਰ ਥਾਂ ਤੇ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ, ਉਹਨੇ ਜਿਹੜਾ ਕੰਮ ਕੀਤਾ, ਉਹਦੀ ਜਿਹੜੀ ਜਿੱਤਣ ਦੀ ਕਪੈਸਿਟੀ ਹੈ, ਉਹਨੂੰ ਮੁੱਖ ਰੱਖ ਕੇ ਜਿਹੜੀਆਂ ਟਿਕਟਾਂ ਦਿੱਤੀਆਂ। ਇਸ ਕਰਕੇ ਪ੍ਰੋਟੈਸਟ ਕੋਈ ਨਹੀਂ, ਸਾਡੇ ਵਰਕਰ ਹੈ। ਜੇ ਕੋਈ ਦੇ ਮਨ 'ਚ ਗੁੱਸਾ ਗਿਲਾ ਹੋਊਗਾ, ਕੋਈ ਨਹੀਂ, ਦਿਹਾੜੀ ਹੁੰਦਾ, ਆਪਾਂ ਸਾਰਿਆਂ ਨੂੰ ਨਾਲ ਤੋਰਾਂਗੇ, ਸਾਰੇ ਨਾਲ ਤੋਰਨਗੇ, ਉਹ ਵੀ ਸਾਡੇ ਵਰਕਰ ਆ, ਸਾਡੇ ਭਰਾ ਨੇ, ਕੋਈ ਚੱਕਰ ਨਹੀਂ।
ਡਾਕਟਰ ਸਾਹਿਬ ਦੇ ਉਹਨਾਂ ਨੇ ਬਿਆਨ ਲਾਇਆ, ਅਗਰ ਗੌਰਵ ਅਗਰਵਾਲ ਨੇ ਬਿਆਨ ਕੀਤਾ ਹੈਗਾ ਕਿ ਇਹਨਾਂ ਨੇ ਇੱਕ ਸਬੂਤ ਵੀ ਪੇਸ਼ ਕੀਤੇ ਆ, ਜਿਵੇਂ ਕਿ ਇਹਨਾਂ ਨੇ ਕਿ ਬਾਹਰ ਵੀ ਘੁਮਾ ਕੇ ਲਿਆਇਆ, ਇਹਨਾਂ ਨੇ ਮੇਰੇ ਕੋਲ 25 ਲੱਖ ਦੀ ਡਿਮਾਂਡ ਵੀ ਕੀਤੀ, ਉਹਨਾਂ ਨੂੰ ਸਬੂਤ ਵੀ ਪੇਸ਼ ਕੀਤੇ ਗਏ ਨੇ।
ਕਿੰਨੇ ਕਿਹਾ?
ਗੌਰਵ ਅਗਰਵਾਲ ਨੇ, ਗੌਰਵ ਅਗਰਵਾਲ
ਨਹੀਂ ਨਹੀਂ, ਮੈਨੂੰ ਪਤਾ ਨਹੀਂ। ਜੇ ਉਹਨੇ ਕੋਈ ਏਦਾਂ ਦੀ ਗੱਲ ਹੋ, ਜੋ ਸਬੂਤ ਹੋਊਗਾ ਆਪਾਂ ਦੇਖਾਂਗੇ, ਪਰ ਏਦਾਂ ਦੀ ਕੋਈ ਗੱਲ ਨਹੀਂ।
ਅੱਜ ਦੀਆਂ ਖਬਰ।
ਸਾਡੇ ਕੋਲ ਕੋਈ ਏਦਾਂ ਦੀ ਗੱਲ ਨਹੀਂ ਪਊ।
ਧਾਲੀਵਾਲ ਸਾਹਿਬ, ਸਮਾਂ ਘੱਟ ਹੈ ਪ੍ਰਚਾਰ ਦੇ ਲਈ।
ਨਾ ਨਾ, ਬਹੁਤ ਵਧੀਆ ਸਹੀ ਸਮਾਂ ਜਿਹੜਾ ਚੋਣ ਕਮਿਸ਼ਨ ਨੇ ਦਿੱਤਾ। ਵਾਰਡ ਦੇ ਵਿੱਚ 5-7 ਦਿਨ ਦੇ ਵਿੱਚ ਬੰਦਾ ਲੰਘ ਜਾਂਦਾ, ਵਾਰਡ ਦੇ ਵਿੱਚ ਕਿੰਨਾ ਕੁ ਹਲਕੇ ਜਾਣਾ ਹੋਵੇ ਫਿਰ ਤਾਂ ਔਖਾ ਹੀ ਹੈ, ਪਰ ਵਾਰਡ ਦੇ ਵਿੱਚ ਮੈਨੂੰ ਲੱਗਦਾ ਜਿਹੜਾ ਬੰਦਾ 7 ਦਿਨ ਚ ਨਹੀਂ ਲੰਘ ਸਕੂਗਾ, ਮੁੜ ਕੇ ਕਰੂਗਾ ਕੀ ਉਹ? ਸਮਝਦੇ ਕਿ ਨਹੀਂ ਗੱਲ? ਇਹ 5-7 ਗਲੀਆਂ ਹੁੰਦੀਆਂ, ਮਿੰਟੋ ਮਿੰਟੀ ਕੱਢ ਲਈਦੀ ਹੈ, ਇੱਕ ਅੱਧਾ ਜਾ ਕੇ ਬੇਨਤੀ ਕਰਨੀ ਹੈ। ਸੋ ਮੇਰਾ ਖਿਆਲ ਚੋਣ ਕਮਿਸ਼ਨ ਨੇ ਸਾਰਾ ਸਮਾਂ ਸੋਚ ਸਮਝ ਕੇ, ਕਿਉਂਕਿ ਅੱਗੇ ਮਤਲਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜਿਹੜਾ ਹਫ਼ਤਾ ਆ ਜਾਣਾ, ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਰ ਲਿਆ। ਮੈਂ ਸਮਝਦਾ ਕਿ ਬਹੁਤ ਵਧੀਆ ਸਮਾਂ ਔਰ ਢੁਕਵਾਂ ਸਮਾਂ, ਔਰ ਉਮੀਦਵਾਰ ਆਪਣਾ ਇੱਕ ਇੱਕ ਮਿੰਟ ਉਹਨਾਂ ਦਾ ਹੁਣ ਕੀਮਤੀ ਹੈ, ਉਹ ਆਪਣਾ ਮਿਲਣ, ਆਪਣੇ ਜਾ ਕੇ ਵੋਟਰਾਂ ਨੂੰ ਮਿਲਣ, ਹਰ ਇੱਕ ਨਾਲ ਸੰਪਰਕ ਸਾਧਨ, ਥੋੜੇ ਸਮੇਂ ਦੇ ਵਿੱਚ ਵਧੀਆ ਰਿਜ਼ਲਟ ਆਉਣਗੇ। ਤੁਸੀਂ ਘਬਰਾਓ।
ਬੀਤੇ ਕੱਲ ਇੱਕ ਪਾਠੀ ਸਿੰਘ ਦੇ ਹੋਏ ਕਤਲ ਮਾਮਲੇ ਦੇ ਵਿੱਚ ਬਿਆਸ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਸੰਬੰਧੀ ਬਾਬਾ ਬਕਾਲਾ ਦੇ ਡੀਐਸਪੀ ਅਰੁਣ ਸ਼ਰਮਾ ਨੇ ਦਾਅਵਾ ਕੀਤਾ ਹੈ ਕਿ ਇਸ ਕਤਲकांਡ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਥਿਤ ਮੁਲਜ਼ਮ ਦੀ ਪਹਿਚਾਣ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡੀਐਸਪੀ ਅਰੁਣ ਸ਼ਰਮਾ ਨੇ ਦੱਸਿਆ ਹੈ ਕਿ ਪਾਠੀ ਸਿੰਘ ਦੇ ਕਤਲकांਡ ਮਾਮਲੇ ਦੇ ਵਿੱਚ ਕਥਿਤ ਮੁਲਜ਼ਮ ਸਾਹਿਬ ਸਿੰਘ ਉਰਫ ਸਾਬਾ ਵਾਸੀ ਜਿਹੜਾ ਆ ਮੱਧ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਉਕਤ ਮਾਮਲਾ ਕਥਿਤ ਨਾਜਾਇਜ਼ ਸਬੰਧਾਂ ਦੇ ਨਾਲ ਜੁੜਿਆ ਹੋਇਆ ਸੀ, ਲੇਕਿਨ ਫਿਰ ਵੀ ਪੁਲਿਸ ਦੇ ਵੱਲੋਂ ਇਹ ਸ਼ੁਰੂਆਤੀ ਜਾਂਚ ਨੂੰ ਹੋਰ ਅੱਗੇ ਵਧਾਉਣ ਦੇ ਲਈ ਗ੍ਰਿਫਤਾਰ ਮੁਲਜ਼ਮ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ।
ਕੱਲ ਪੁਲਿਸ ਪਾਰਟੀ ਇੰਸਪੈਕਟਰ ਸਾਹਿਬ, ਮੁੱਖ ਅਫਸਰ ਥਾਣਾ ਸਰਦਾਰ ਗਗਨਦੀਪ ਸਿੰਘ ਤੇ ਇੰਚਾਰਜ ਚੌਂਕੀ ਰਈਆ ਸਰਦਾਰ ਹਰਦੀਪ ਸਿੰਘ ਚੌਂਕੀ ਰਈਆ ਦੇ ਲਾਗੇ ਮੌਜੂਦ ਸੀ ਕਿ ਉਹਨਾਂ ਨੂੰ ਦਿਲਬਾਗ ਸਿੰਘ ਨਾਮ ਦੇ ਵਿਅਕਤੀ ਨੇ ਆ ਕੇ ਆਪਣਾ ਬਿਆਨ ਤਹਿਰੀਰ ਕਰਾਇਆ। ਉਹਨਾਂ ਨੇ ਆਪਣੇ ਬਿਆਨ 'ਚ ਦੱਸਿਆ ਕਿ ਉਹਨਾਂ ਦਾ ਲੜਕਾ ਰਮਨਦੀਪ, ਜਿਹੜਾ ਕਿ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ 'ਚ ਬਤੌਰ ਪਾਠੀ ਸਿੰਘ ਡਿਊਟੀ ਕਰਦੇ ਆ, ਉਹਨਾਂ ਦਾ ਬੇਟਾ ਤੇ ਉਹ ਰਾਤ ਨੂੰ ਡਿਊਟੀ ਤੋਂ ਬਾਅਦ ਆ ਰਹੇ ਸੀ ਤੇ ਜਦੋਂ ਕਿ ਉਹ ਚੌਂਕੀ ਰਈਆ ਤੋਂ ਥੋੜ੍ਹੀ ਅੱਗੇ ਜਾਂਦੇ ਆ, ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ ਮੱਧ ਪਿੰਡ ਨੂੰ, ਤੇ ਰਸਤੇ ਵਿੱਚ ਉਹਨਾਂ ਨੂੰ ਇੱਕ ਵਿਅਕਤੀ ਸਾਹਿਬ ਸਿੰਘ ਜਿਹੜਾ ਹੈ, ਉਹਨਾਂ ਦੇ ਪਿੰਡ ਦਾ ਹੀ ਆ, ਉਹਨੇ ਇੱਕਦਮ ਆ ਕੇ ਜ਼ਬਰਦਸਤੀ ਰੋਕ ਲਿਆ ਤੇ ਰੋਕ ਕੇ ਤੇ ਆਪਣੇ ਜਿਹੜੇ ਦਸਤੀ ਦਾਤਰ ਦੇ ਹਥਿਆਰ ਵਾਰ ਸੀਗੇ ਉਹ ਉਹਨਾਂ ਦੇ ਬੇਟੇ ਰਮਨਦੀਪ ਦੇ ਸਿਰ 'ਚ ਤੇ ਬਾਹਾਂ ਤੇ ਸਰੀਰ ਦੇ ਉੱਤੇ ਵੱਖ-ਵੱਖ ਜਗ੍ਹਾ ਤੇ ਉਹਨੇ ਕੀਤੇ ਤੇ ਉਹਨਾਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਦੇ ਪਿਤਾ ਨੇ, ਲੇਕਿਨ ਬਜ਼ੁਰਗ ਹੋਣ ਕਰਕੇ ਉਹ ਉਹਨੂੰ ਉਹਦੀ ਮੁਜ਼ਾਹਮਤ ਨਹੀਂ ਕਰ ਸਕੇ। ਉਹਨਾਂ ਨੇ ਜਦੋਂ ਸਾਨੂੰ ਇਹ ਇਤਲਾਹ ਦਿੱਤੀ ਤੇ ਇਸ ਇਤਲਾਹ ਦੇ ਉੱਤੇ ਤੁਰੰਤ ਪੁਲਿਸ ਨੇ ਫੌਰੀ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕੀਤਾ ਔਰ ਮੁਕੱਦਮਾ ਦਰਜ ਕਰਕੇ ਤੁਰੰਤ ਉਹਨਾਂ ਦੀ ਜਿਹੜੀ ਹੈ ਬਾਡੀ ਨੂੰ ਉੱਥੇ ਜਾ ਕੇ ਜੋ ਕਾਰਵਾਈ ਬਣਦੀ ਸੀ ਉਹ ਕਰਕੇ ਤੇ ਅਸੀਂ ਆਪਣੇ ਸੀਕ੍ਰੇਟ ਸੋਰਸਸ ਦੇ ਰਾਹੀਂ ਔਰ ਟੈਕਨੀਕਲ ਇਨਪੁਟਸ ਦੇ ਰਾਹੀਂ ਵਿਦਇਨ 6 ਆਵਰਸ ਜਿਹੜਾ ਇਸ ਮੁਕੱਦਮੇ ਦਾ ਦੋਸ਼ੀ ਸੀ ਸਾਹਿਬ ਸਿੰਘ, ਉਹਨੂੰ ਪਿੰਡ ਦਨਿਆਲ ਤੋਂ ਅਰੈਸਟ ਕਰ ਲਿਆ।
ਠੀਕ ਹੈ ਸਰ, ਕੀ ਕਾਰਨ ਰਿਹਾ ਹੈਗਾ ਇਸ ਦੇ ਵਿੱਚ ਜਿਹੜਾ ਕਤਲ ਦਾ ਜਿਹੜਾ ਐਕਚੁਅਲ ਵਜ੍ਹਾ ਕੀ ਹੈਗੀ?
ਇਹਦੇ ਵਿੱਚ ਦੇਖੋ ਜੀ, ਜੋ ਹੁਣ ਤੱਕ ਫਿਲਹਾਲ ਸਾਹਮਣੇ ਆ ਰਿਹਾ ਉਹ ਅਲੈਜ ਕਰਦੇ ਆ ਵੀ ਕੁਝ ਇਲਿਸਿਟ ਰਿਲੇਸ਼ਨਸ ਆ ਰਹੇ ਆ, ਬਟ ਉਹ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਆ, because it is very early to say. ਕੱਲ ਮੁਕੱਦਮਾ ਦਰਜ ਹੋਇਆ, ਬਾਕੀ ਸਾਰੀ ਅਸੀਂ ਪੁੱਛਤਾਛ ਜਿਹੜੀ ਉਹ ਤਫਤੀਸ਼ ਦੌਰਾਨ ਕਰ ਰਹੇ
ਇਹਦੇ ਦਰਮਿਆਨ ਦਾ ਕਿੱਥੇ ਜਿਹੜੇ ਇਹਦੇ ਵਿੱਚ ਰਿਲੇਸ਼ਨ ਦਾ ਜਿਹੜਾ ਮਾਮਲਾ ਉਹਨੇ ਕਿੱਥੋਂ ਜੁੜਿਆ ਹੋਇਆ?
ਹਾਂ। ਦੇਖੋ, ਉਹ ਅਜੇ ਸਾਰਾ ਡੂੰਘਾਈ ਨਾਲ ਤਫਤੀਸ਼ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਉਹ ਜਦੋਂ ਸੁਪਰਫੀਸ਼ੀਅਲ ਸਾਹਮਣੇ ਆਉਂਦੀਆਂ, ਉਹਨੂੰ ਡੂੰਘਾਈ 'ਚ ਤਫਤੀਸ਼ ਕਰਨ ਦਾ ਜਿਹੜਾ ਜ਼ਰੂਰੀ ਹੁੰਦਾ, ਕਿਉਂਕਿ ਕਤਲ ਦਾ ਮੁਕੱਦਮਾ ਹੈ, ਇਹਦੇ ਵਿੱਚ ਵਜ੍ਹਾ ਰੰਜਿਸ਼ ਜਿਹੜੀ ਉਹ ਸਾਰੀ ਜਾਣਨੀ ਬਹੁਤ ਜ਼ਰੂਰੀ ਹੈ।
ਪਹਿਲਾਂ ਵੀ ਇਹਨਾਂ ਦਾ ਕੋਈ ਨਾ ਕੋਈ ਸਮਝੌਤਾ ਹੋਇਆ ਸੀਗਾ ਕੁਝ ਗੱਲ?
ਸੁਣਨ ਚ ਆਇਆ ਕਿ ਪਹਿਲੇ ਪੰਚਾਇਤ ਤੌਰ ਤੇ ਕੁਝ ਇਹਨਾਂ ਦਾ ਕੁਝ ਸਾਲ ਡੇਢ ਸਾਲ ਪਹਿਲੇ ਕੁਝ ਸਮਝੌਤਾ ਹੋਇਆ ਸੀਗਾ।
ਕਿੰਨੇ ਲੋਕ ਇਸ ਮਾਮਲੇ 'ਚ ਨਾਮਜ਼ਦ ਕੀਤੇ ਗਏ?
ਅਜੇ ਸਾਹਿਬ ਸਿੰਘ ਹੀ ਨਾਮਜ਼ਦ ਹੈਗਾ, ਉਹਦੀ ਗ੍ਰਿਫਤਾਰੀ ਹੋ ਗਈ ਹੈ। ਅੱਜ ਅਸੀਂ ਮਾਣਯੋਗ ਅਦਾਲਤ ਵਿੱਚ ਉਹਨੂੰ ਪੇਸ਼ ਕਰਾ ਕੇ ਉਹਦਾ ਰਿਮਾਂਡ ਹਾਸਿਲ ਕੀਤਾ। ਦੌਰਾਨੇ ਰਿਮਾਂਡ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਚੀਜ਼ ਸਾਹਮਣੇ ਆਏਗੀ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਵਾਰਦਾਤ 'ਚ ਸਰ ਕਿਹੜੀ ਕਿਹੜੀ ਚੀਜ਼ ਰਿਕਵਰ ਹੋਈ ਆ ਜਿਹੜੀ ਵਰਤੀ ਗਈ ਹੈ?
ਦੇਖੋ, ਉਹਦੇ ਬਲੱਡ ਸਟੇਨਡ ਕੱਪੜੇ ਰਿਕਵਰ ਹੋਏ ਆ ਔਰ ਜਿਹੜਾ ਦਾਤਰ ਜਿਹੜਾ ਉਹਨੇ ਯੂਜ਼ ਕੀਤਾ ਸੀ ਬਲੱਡ ਸਟੇਨਡ, ਉਹ ਵੀ ਰਿਕਵਰ ਕਰ ਲਿਆ ਸੀ।
ਕਿੰਨੇ ਦਿਨ ਦਾ ਰਿਮਾਂਡ?
ਰਿਮਾਂਡ ਇੱਕ ਦਿਨ ਦਾ ਮਿਲਿਆ ਜੀ, ਉਹਦੇ ਬਾਅਦ ਅਸੀਂ ਫਰਦਰ ਰਿਮਾਂਡ ਹੋਰ ਸੀਕ ਕਰਾਂਗੇ ਜੇ ਸਾਨੂੰ ਜ਼ਰੂਰਤ ਹੋਏਗੀ।
ਕਿੰਨੇ ਕੁ ਸਰ ਬੋਡੀ ਤੇ ਵਾਰ ਹੈਗੇ ਜਿਹੜੇ ਦੇਖਣ ਨੂੰ ਮਿਲੇ?
ਦੇਖੋ, ਇਹ ਨਾ ਪੋਸਟਮਾਰਟਮ ਦੇ ਵਿੱਚ ਜਿਹੜੇ ਕੋਈ ਵਿਜ਼ੀਬਲ ਵਾਰ ਆ, ਉਹ ਤੇ ਸਿਰ ਦੇ ਉੱਤੇ, ਗਰਦਨ ਤੇ, ਹੱਥਾਂ ਤੇ ਕਾਫੀ ਹੈਗੇ, ਮਤਲਬ ਬੜੀ ਬਰੂਟਲੀ ਮਾਰਿਆ ਗਿਆ ਇਹਨੂੰ।
ਅਪਰੋਕਸਲੀ ਕਿੰਨੇ ਕੁ?
ਅਪਰੋਕਸੀਮੇਟ ਦੇਖੋ, ਜੇ ਗਿਣਤੀ ਕਹੀਏ ਤੇ ਅਸੀਂ ਆਫਟਰ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੇ ਹਾਂ, ਬਟ ਦੇਖਣ ਤੇ ਮਤਲਬ 10, 15, 20 ਇਨਸਾਈਜ਼ਡ ਵੂੰਡ ਜਿਹੜੇ ਉਹ ਕਲੀਅਰ ਦਿਖ ਰਹੇ।
ਸਰ, ਕੋਈ ਪੁੱਛਗਿੱਛ ਦੇ ਸਾਹਮਣੇ ਆਇਆ ਕਿ ਇੰਨਾ ਬਰੂਟਲੀ ਮਤਲਬ ਵਾਰ ਕਰਕੇ ਮਾਰਨਾ ਉਹਨੂੰ ਔਰ ਕੀ ਵਜ੍ਹਾ ਰਹੀ ਹੋਊਗੀ ਇਹਦੇ ਵਿੱਚ?
ਮੈਂ ਉਹੀ ਤੁਹਾਨੂੰ ਰਿਕੁਐਸਟ ਕੀਤੀ ਹੈ ਜੀ, ਕੁਝ ਇਲਿਸਿਟ ਰਿਲੇਸ਼ਨ ਦੀ ਗੱਲ ਸਾਹਮਣੇ ਆ ਰਹੀ ਹੈ, ਬਟ ਉਹਨੂੰ ਅਜੇ ਤਾਂ ਅਸੀਂ ਸਪਸ਼ਟ ਨਹੀਂ ਕਰਦੇ because it is very early to say. ਥੋੜਾ ਸਮਾਂ ਹੋਇਆ ਪੁੱਛਗਿੱਛ ਨੂੰ, ਰਿਮਾਂਡ ਤੇ ਮੁਲਜ਼ਮ ਹੈਗਾ, ਦੌਰਾਨੇ ਤਫਤੀਸ਼, ਦੌਰਾਨੇ ਪੁੱਛਗਿੱਛ ਜੋ ਵੀ ਫੈਕਟ ਸਾਹਮਣੇ ਆਣਗੇ ਉਹਦੇ ਮੁਤਾਬਕ ਅਸੀਂ ਅਗਲੀ ਕਾਰਵਾਈ।
ਤੇ ਉਧਰ ਸਰਹੰਦ ਸ਼ਹਿਰ ਦੇ ਵਿੱਚ ਲਗਾਤਾਰ ਵਿਕਾਸ ਕਾਰਜ ਚੱਲ ਰਹੇ ਨੇ ਅਤੇ ਹੁਣ ਸਟਰੀਟ ਲਾਈਟਾਂ ਜਿਹੜੀਆਂ ਨੇ ਲੱਗਦੀਆਂ ਨਜ਼ਰ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਲਖਬੀਰ ਸਿੰਘ ਰਾਏ ਦੇ ਯਤਨਾਂ ਸਦਕਾ ਨਗਰ ਕੌਂਸਲ ਸਰਹੰਦ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੱਲੋਂ ਸ਼ਹਿਰ ਦੇ ਅੰਦਰ LED ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ। ਇਸ ਬਾਬਤ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਸ਼ਹਿਰ ਦੀਆਂ ਸਾਰੀਆਂ ਸਟਰੀਟ ਲਾਈਟਾਂ 100% LED ਹੋਣ ਜਾ ਰਹੀਆਂ ਨੇ। ਇਸ ਮੌਕੇ ਤੇ ਉਹਨਾਂ ਨੇ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਉਹ ਜਾਣਦੇ ਹਾਂ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਗਰ ਕੌਂਸਲ ਸਰਹਿੰਦ ਫਤਿਹਗੜ੍ਹ ਸਾਹਿਬ ਦੇ ਅਧੀਨ ਚੱਲਦੀਆਂ ਸਟਰੀਟ ਲਾਈਟਾਂ ਹੁਣ 100% LED ਹੋ ਜਾਣਗੀਆਂ। ਆਓ ਇਸ ਬਾਬਤ ਗੱਲਬਾਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
100% LED ਹੋਣ ਜਾ ਰਹੀਆਂ ਸਟਰੀਟ ਲਾਈਟਾਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਸਰਕਾਰ ਬਣੀ ਆਮ ਆਦਮੀ ਪਾਰਟੀ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਅਗਵਾਈ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀਆਂ ਸਟਰੀਟ ਲਾਈਟਾਂ ਨੇ 100% ਹੋਣੀ ਚਾਹੀਦੀਆਂ ਨੇ, LED ਹੋਣੀ ਚਾਹੀਦੀਆਂ ਨੇ। ਔਰ ਸਾਨੂੰ ਖੁਸ਼ੀ ਹੈ ਕਿ 85 ਲੱਖ ਨਾਲ ਅਸੀਂ ਹੁਣ ਜਿਹੜੀਆਂ LED lights ਨੇ ਪੂਰੀਆਂ 100% ਕਰ ਦਾਂਗੇ। ਜਦੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਬਣੇ ਸੀ ਤਾਂ ਅਸੀਂ ਜਾ ਕੇ ਉਹਨਾਂ ਨੂੰ ਇਹ ਮੈਂ ਪਰਸਨਲੀ ਤੌਰ ਤੇ ਰਿਕੁਐਸਟ ਕੀਤੀ ਸੀ ਕਿ ਸ਼ਹੀਦਾਂ ਦੀ ਧਰਤੀ ਹੈ, ਸਭ LED ਲਾਈਟਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਪਹਿਲਾਂ ਬੜੀਆਂ ਕੰਪਲੇਂਟਾਂ ਆਉਂਦੀਆਂ ਸੀ। ਹੁਣ ਤੁਸੀਂ ਦੇਖਦੇ ਹੋ ਜੇ ਕੋਈ ਕੰਪਲੇਂਟ ਵੀ ਆਉਂਦੀ ਹੈ ਤਾਂ ਉਹਦਾ ਅਸੀਂ ਇਹ ਪ੍ਰਬੰਧ ਕਰਿਆ ਕਿ 24 ਘੰਟੇ ਦੇ ਵਿੱਚ ਉਹਨੂੰ ਹੱਲ ਕਰਕੇ ਦਿਓ। ਹੁਣ ਕੰਪਲੇਂਟਾਂ ਵੀ ਘੱਟ ਨੇ ਤੇ ਜਿਹੜੀ LED lights ਹੈ ਉਹ ਵੀ 100% ਹੋ ਜਾਊਗੀ। ਸੋ ਇਹਦੇ ਨਾਲ ਜਿਹੜੀ ਸ਼ਹਿਰ ਦੀ ਦਿੱਖ ਹੈ ਸਾਡੀ ਵਧੀਆ ਹੋਊਗੀ। ਹੋਰ ਵੀ ਜਿਹੜੇ ਪ੍ਰਬੰਧ ਹੈ ਅਸੀਂ ਵਧੀਆ ਕਰ ਰਹੇ ਹਾਂ ਸਿੰਘ ਸਭਾ ਨੂੰ ਮੁੱਖ ਰੱਖ ਕੇ, ਪਰ LED light ਹੋਣਾ ਇਹ ਸਾਡੇ ਲਈ ਬੜੀ, ਸ਼ਹਿਰ ਲਈ ਮੈਂ ਕਹਿੰਦਾ ਬੜੀ ਵਧੀਆ ਗੱਲ ਹੈ, ਖੁਸ਼ਖਬਰੀ ਗੱਲ ਹੈ।
ਇਹ ਕਦੋਂ ਤੱਕ ਪ੍ਰੋਜੈਕਟ ਮੁਕੰਮਲ ਹੋ ਜਾਏਗਾ?
ਦੇਖੋ, ਸਾਡੀ ਕੋਸ਼ਿਸ਼ ਤਾਂ ਇਹ ਹੈ ਕਿ ਅਸੀਂ ਸਿੰਘ ਸਭਾ ਤੋਂ ਪਹਿਲਾਂ ਪਹਿਲਾਂ ਕੰਪਲੀਟ ਕਰ ਲਈਏ, ਨਹੀਂ ਅਸੀਂ ਨਵੇਂ ਸਾਲ ਤੱਕ ਤਾਂ 100% ਕਰ ਹੀ ਲਵਾਂਗੇ।
ਕਿੰਨੇ ਕੁ ਲੱਖ ਦਾ ਪ੍ਰੋਜੈਕਟ ਹੈ
ਇਹ? 85 ਲੱਖ ਰੁਪਏ ਟੋਟਲ ਖਰਚ ਹੋਣਾ। ਪਹਿਲਾਂ ਕੁਛ LED ਲਾਈਟਾਂ ਅਸੀਂ ਕਰੀਆਂ ਵੀ ਨੇ, ਉਹਨਾਂ ਰਿਮੇਨਿੰਗ ਤੇ ਇਹ 85 ਲੱਖ ਦਾ ਪ੍ਰੋਜੈਕਟ ਹੈ ਸਾਡਾ। ਇਹ ਅਸੀਂ ਸਿੰਘ ਸਭਾ ਤੱਕ ਕੋਸ਼ਿਸ਼ ਹੈ ਕਿ ਲੋਕਾਂ ਨੂੰ ਸਮਰਪਿਤ ਕਰ ਦਾਂਗੇ।
ਜੀ, ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਸਟਰੀਟ ਲਾਈਟ, ਕੋਈ ਹੈਲਪਲਾਈਨ ਨੰਬਰ ਕੁਛ ਇਸ ਤਰ੍ਹਾਂ ਦਾ?
ਬਿਲਕੁਲ, ਉਹ ਸਾਡੇ ਗਰੁੱਪ ਬਣਾਏ ਹੋਏ ਨੇ, ਉਹਦੇ ਵਿੱਚ ਸਾਡੇ ਆਮ ਲੋਕ ਵੀ ਨੇ, ਮਿਊਨਿਸਪਲ ਕਮੇਟੀ ਦੇ ਜਿਹੜੇ ਮਾਨਯੋਗ ਮੈਂਬਰ ਸਾਹਿਬਾਨ ਵੀ ਨੇ। ਅਸੀਂ ਨਾਲ ਦੀ ਨਾਲ ਜੇ ਕੋਈ ਕੰਪਲੇਂਟ ਆ ਜਾਂਦੀ ਹੈ ਉਹਨੂੰ ਹੱਲ ਕਰਕੇ ਦਿੰਦਾ। ਕੋਈ ਇਸ ਤਰ੍ਹਾਂ ਦੀ ਹੁਣ ਇਹ ਗੱਲ ਨਹੀਂ ਹੈ ਕਿ 4-4 5-5 ਦਿਨ ਲਾਈਟਾਂ ਖਰਾਬ ਰਹਿੰਦੀਆਂ ਨੇ। 24 ਘੰਟੇ ਦੇ ਵਿੱਚ ਹਦਾਇਤ ਕੀਤੀ ਵੀ ਅਫਸਰਾਂ ਨੂੰ ਕਿ 24 ਘੰਟੇ ਦੇ ਵਿੱਚ ਵਿੱਚ ਜਿਹੜੇ ਹੱਲ ਕਰਕੇ ਦਿਓ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ, ਜਿਨ੍ਹਾਂ ਨੇ ਦੱਸਿਆ ਕਿ ਨਗਰ ਕੌਂਸਲ ਸਰਹਿੰਦ ਫਤਿਹਗੜ੍ਹ ਸਾਹਿਬ ਦੇ ਅਧੀਨ ਚੱਲਦੀਆਂ ਸਟਰੀਟ ਲਾਈਟਾਂ ਹੁਣ 100% LED ਹੋ ਜਾਣਗੀਆਂ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।
ਸੋ ਫਿਲਹਾਲ ਇਸ Bulletin ਦੇ ਵਿੱਚ ਇੰਨਾ ਹੀ। ਖਬਰਾਂ ਦਾ ਦੌਰ ਲਗਾਤਾਰ ਜਾਰੀ ਹੈ, ਤੁਸੀਂ ਬਣੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।